ਹਾਂ ਮੇਲਾ ਹੋਵੇ ਜੀਓ ਸਾਧੂਆਂ ਦਾ।
ਪੂਰਬਲਾ ਕਰਮ ਕੋਈ ਜਾਗਦਾ, ਮੇਲਾ ਹੋਵੇ ਸਾਧੂਆਂ ਦਾ। ਪੂਰਬਲਾ ਕਰਮ ਕੋਈ ਜਾਗਦਾ, ਮੇਲਾ ਹੋਵੇ ਸਾਧੂਆਂ ਦਾ।
ਉਹ ਪੂਰਬਲਾ ਕਰਮ ਕੋਈ ਜਾਗਦਾ, ਜੀ ਮੇਲਾ ਹੋਵੇ ਸਾਧੂਆਂ ਦਾ। ਪੂਰਬਲਾ ਕਰਮ ਕੋਈ ਆਜੀ ਮੇਲਾ ਹੋਵੇ ਸਾਧੂਆਂ ਦਾ।
ਪੂਰਬਲਾ ਕਰਮ ਕੋਈ
ਗੱਜ ਕੇ। ਪੂਰਬਲਾ ਕਰਮ ਕੋਈ ਜਾਗਦਾ, ਮੇਲਾ ਹੋਵੇ ਸਾਧੂਆਂ ਦਾ।
ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸ ਵੈ ਰਸਕ ਬੈਰਾਗੀ, ਮਿਟਿਓ ਅੰਧੇਰ।
ਮਿਲਤ ਹਰ ਨਾਨਕ
ਜਨਮ ਜਨਮ ਕੀ ਸੋਈ ਜਾਗੀ। ਪੂਰਬਲਾ ਕਰਮ ਸਾਧ ਸੰਗਤ ਜੀ ਕੋਈ ਜਾਗ ਪਿਆ। ਸ੍ਰੀ ਮਾਨ Sant ਬਾਬਾ Narayan Singh ਜੀ ਮਹਾਰਾਜ ਨੂੰ ਪੂਰਨ ਤਪ ਤੇ ਮਹਾਂਪੁਰਖ। ਦੇਖੋ, ਇਹੋ ਜਿਹੇ ਮਹਾਂਪੁਰਖ ਸੀ Sant ਬਾਬਾ ਕਿਰਪਾ Singh ਜੀ, ਜੇ ਉਹ ਇੱਕ ਦ੍ਰਿਸ਼ਟੀ ਮਾਰਦੇ, ਉਹ ਇੱਕ ਵਾਰ ਨਿਗਾਹ ਘੁਮਾਉਂਦੇ ਤੇ ਉਹ ਭਾਵੇਂ ਸਾਰੀ ਦੁਨੀਆ ਨੂੰ ਸੋਨੇ ਦੀ ਬਣਾ ਦਿੰਦੇ, ਧਰਤੀ ਨੂੰ ਵੀ ਸੋਨੇ ਦੀ ਬਣਾਉਣ ਦੀ ਸਮਰੱਥਾ ਉਹਨਾਂ ਮਹਾਂਪੁਰਖਾਂ ਦੇ ਵਿੱਚ ਸੀ। ਪਰ ਫਿਰ ਵੀ ਕਿਹੋ ਜਿਹਾ ਜੀਵਨ, ਗਰੀਬੀ ਦੇ ਵਿੱਚ ਦਿਨ ਕੱਟ ਕੇ ਚਲੇ ਗਏ। ਸਾਧ ਸੰਗਤ ਜੀ, ਜੇ ਦੇਖਿਆ ਜਾਵੇ Gurbani ਦੇ ਕਥਨ ਦੇ ਮੁਤਾਬਕ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਇੱਥੇ ਫਕੀਰ ਸ਼ਬਦ ਜਿਹੜਾ ਗਰੀਬ ਦਾ, ਕਹਿੰਦੇ ਜਿਹਦੇ ਕੋਲ ਕੇਵਲ ਤੋਂ ਕੇਵਲ ਦੁਨੀਆ ਦਾ ਧਨ ਹੈ, ਦੁਨੀਆ ਦੇ ਪਦਾਰਥ ਨੇ, ਉਹ ਤਾਂ ਮਾਨੋ ਗਰੀਬ ਹੈ, ਕਿਉਂਕਿ ਜਿੱਦਣ ਅੱਖਾਂ ਮੀਚ ਗਿਆ ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਨਾਲ ਤੇ ਕੁਝ ਜਾਣਾ ਨਹੀਂ। ਇਹ ਤਾਂ ਜਗ ਜੀਵਨ ਐਸਾ ਸੁਪਨੇ ਜੈਸਾ, ਜਗ ਜੀਵਨ ਸੁਪਨ ਸਮਾਨਮ। ਜਿਵੇਂ ਸੁਪਨੇ ਦੇ ਵਿੱਚ ਬੰਦੇ ਨੂੰ ਭਾਵੇਂ ਲਾਟਰੀ ਲੱਗ ਜਾਏ, ਭਾਵੇਂ ਵਿਦੇਸ਼ ਚਲਿਆ ਜਾਏ, ਭਾਵੇਂ ਪੈਸੇ ਲੱਭ ਜਾਣ, ਭਾਵੇਂ ਅਮੀਰ ਹੋ ਜਾਏ, ਪਰ ਜਦੋਂ ਉਹਦੀ ਅੱਖ ਖੁੱਲਣੀ ਹੈ, ਉਹ ਜੋ ਹਕੀਕਤ ਦੇ ਵਿੱਚ ਹੋਵੇਗਾ, ਹਕੀਕਤ ਉਹਦੇ ਸਾਹਮਣੇ ਆ ਜਾਏਗੀ, ਹਕੀਕਤ ਉਹਦੇ ਸਾਹਮਣੇ ਆ ਜਾਏਗੀ। ਉਹੀ ਚਾਰਪਾਈ, ਉਹੀ ਗਰੀਬੀ ਜੀ ਵਾਲਾ ਜੀਵਨ। ਤੇ ਇਸ ਦੁਨੀਆ ਦੇ ਧਨ ਦਾ ਕੀ ਮਾਣ ਕਰਨਾ।
ਜਿਹਦੇ ਕੋਲੇ ਕੇਵਲ ਇਹ ਧਨ ਹੈ। ਹੁਣ ਤੁਸੀਂ ਵੇਖੋ ਵੀ ਹੁਣ ਤਾਂ ਬੰਦਾ ਗਰੀਬਾਂ ਨੂੰ ਬੰਦਾ ਨਾ ਸਮਝੇ, ਕਿਸੇ ਦੀ ਫਤਿਹ ਦੀ ਸਾਂਝ ਵੀ ਨਾ ਪਾਵੇ, ਤੇ ਟੇਢੀ ਪਾਗ ਟੇਢੇ ਚੱਲੇ ਲਾਗੇ ਬੀਰੇ ਖਾਨ, ਸਿਰ ਉੱਤੇ ਚੱਕ ਕੇ ਤੁਰਦਾ ਉਹ ਵੀ ਮੈਂ ਕਿਸੇ ਤੋਂ ਕੀ ਲੈਣਾ, ਮੈਂ ਕਿਸੇ ਦੇ ਕੀ ਲੈਣ ਦਾ। ਉਹ ਜਦੋਂ ਭੌਰ ਉਡਾਰੀ ਮਾਰਦਾ ਨਾ, ਫਿਰ ਭੌਰ ਜਦੋਂ ਉਡਾਰੀ ਮਾਰਦਾ, ਗੁਰੂ ਨਾਨਕ ਦੇਵ ਮਹਾਰਾਜ ਦੇ ਜੀਵਨ ਕਾਲ ਦੇ ਵਿੱਚ ਇੱਕ ਐਸੀ ਘਟਨਾ ਹੋਈ ਸੀ। ਇੱਕ ਕੋਈ ਜ਼ਿਮੀਂਦਾਰ ਨੂੰ ਗੁਰੂ ਨਾਨਕ ਦਾ ਮਿਲਾਪ ਹੋਇਆ ਤੇ ਗੁਰੂ Baba ਜੀ ਨੇ ਉਹਦੇ ਤੇ ਕਿਰਪਾ ਦ੍ਰਿਸ਼ਟੀ ਕਰਤੀ, ਕਹਿੰਦੇ ਲੈ ਵੀ ਤੈਨੂੰ ਮੁਕਤ ਕਰ ਦਈਏ। ਉਹ ਮੁਕਤ ਕਰਨ ਦਾ ਭਾਵ ਸਮਝ ਗਿਆ ਵੀ ਪਤਾ ਨਹੀਂ ਮਹਾਂਪੁਰਖ ਚਾਹੁੰਦੇ ਨੇ ਵੀ ਤੈਨੂੰ ਮਾਰ ਦਈਏ। ਉਹ ਕਹਿੰਦਾ ਨਾ ਜੀ, ਮੇਰੇ ਤੇ ਬੱਚੇ ਛੋਟੇ ਛੋਟੇ ਨੇ, ਕਿੱਡਾ ਮੇਰਾ ਖੇਤੀ ਦਾ ਕੰਮ ਹੈ। ਤੇ ਬੀਬੀਆਂ ਨੂੰ ਬੇਨਤੀ ਹੈ ਥੋੜ੍ਹੀਆਂ ਜਿਹੀਆਂ, ਤੇ ਬੱਚਾ ਰੌਲਾ ਪਾਉਂਦਾ ਹੋਵੇ, ਬੱਚੇ ਨੂੰ ਤਾਂ ਆਪਾਂ ਕਹਿ ਦਾਂਗੇ ਵੀ ਚੱਲ ਕੋਈ ਨਹੀਂ ਵੱਡਾ ਹੋ ਕੇ ਸਮਝ ਜਾਊਗਾ। ਜੇ ਹੁਣ ਸਿਆਣੇ ਪਾਉਂਦੇ ਹੁਣ ਉਹਨੂੰ ਕੀ ਕਹਾਂਗੇ ਵੀ ਹੁਣ ਅੱਗੇ ਜਾ ਕੇ ਸਮਝੂਗਾ। ਅੱਜ ਤੇ ਤੀਜਾ ਦੀਵਾਨ ਹੈ, ਹੁਣ ਤੇ ਸਮਝ ਆ ਜਾਣੀ ਚਾਹੀਦੀ ਹੈ, ਦੁਬਾਰੇ ਬੇਨਤੀ ਨਾ ਕਰਨੀ ਪਵੇ। ਜਿਨ੍ਹਾਂ ਦੇ ਕੋਈ ਗੱਲਾਂ ਜ਼ਰੂਰੀ ਨੇ ਬਾਹਰ ਜਾ ਕੇ ਕਰ ਸਕਦੇ ਨੇ, ਰੋਕਦੇ ਵੀ ਕੋਈ ਨਹੀਂ। ਉਹ ਸਾਹਮਣੇ ਪਹੀ ਜਾਂਦੀ ਹੈ, ਉੱਥੇ ਜਾ ਕੇ ਬੈਠ ਕੇ, ਨਾਲੇ ਮੱਛਰ ਚੰਗਾ ਉੱਧਰ। ਇਸ ਕਰਕੇ ਬੇਨਤੀ ਹੈ ਕਿ ਸੰਗਤ ਦਾ ਰਸ ਨਹੀਂ ਖਰਾਬ ਕਰੀਦਾ। ਸ਼ਰਧਾ ਭਾਵਨਾ ਦੇ ਨਾਲ ਆਇਓ, ਲਾਹਾ ਲਈਏ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਤੇਰੀ ਜ਼ਿੰਦਗੀ ਰੂਪ ਰਾਤ ਬੀਤਦੀ ਜਾਂਦੀ ਹੈ, ਦਿਨ ਚੜ੍ਹ ਜਾਣਾ ਮੌਤ ਵਾਲਾ। ਜਿੱਦਣ ਮੌਤ ਵਾਲਾ ਦਿਨ ਚੜ੍ਹਿਆ ਨਾ, ਫੇਰ ਉਹ ਚਾਨਣੇ 'ਚ ਤੈਨੂੰ ਪਤਾ ਲੱਗੇਗਾ ਮੇਰਾ ਕੀ ਸੀ, ਮੇਰੇ ਕੌਣ ਸੀ, ਮੇਰੇ ਕੋਲ ਕੀ ਹੈ। ਪਾਪਾਂ ਦੀਆਂ ਕਿਤੇ ਪੰਡਾਂ ਨਾ ਬੰਨ੍ਹ ਕੇ ਬਹਿ ਜਾਈਏ। ਇਸ ਕਰਕੇ ਜਿਨ੍ਹਾਂ ਦੇ ਪੱਲੇ ਤਾਂ ਕੇਵਲ ਦੁਨੀਆ ਦਾ ਧਨ ਹੈ, ਉਹਨਾਂ ਨੂੰ ਤਾਂ Gurbani ਕਹਿੰਦੀ ਹੈ ਵੀ ਇਹ ਗਰੀਬ ਨੇ, ਪਰ ਜਿਨ੍ਹਾਂ ਦੇ ਪੱਲੇ ਪਰਮੇਸ਼ਰ ਦੇ ਨਾਮ ਦਾ ਧਨ ਹੈ, ਉਹ ਅਸਲੀ ਅਮੀਰ ਨੇ। ਭਾਗ ਠੜੇ ਹਰ Sant ਤੁਮਾਰੇ, ਭਾਗ ਠੜੇ ਸ਼ਬਦ ਸਾਧ ਸੰਗਤ ਜੀ ਸ਼ਾਹੂਕਾਰ ਨੂੰ ਕਹਿੰਦੇ ਨੇ। ਅਸਲੀ ਸ਼ਾਹੂਕਾਰ, ਅਸਲੀ ਅਮੀਰ, ਅਸਲੀ ਰਾਜੇ ਤਾਂ ਰੱਬ ਦੇ ਪਿਆਰੇ ਹਨ। ਭਾਗ ਠੜੇ ਹਰ Sant ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾਂ ਕੇ ਕਾਮਾ। ਉਹ ਮਹਾਂਪੁਰਖਾਂ ਦੇ ਵੱਡੇ ਭਾਗ ਨੇ ਜਿਨ੍ਹਾਂ ਦੇ ਪੱਲੇ ਨਾਮ ਦਾ ਖਜ਼ਾਨਾ ਹੈ। ਹੁਣ ਚੱਲ ਕੇ ਆਇਓ ਦੂਰੋਂ, ਰਸਨਾ ਕਰਕੇ ਗੱਜ ਵੱਜ ਕੇ ਜਿੱਥੇ ਤੱਕ ਸੰਗਤ ਬੈਠੀ ਹੈ ਸਾਰੇ ਸ਼ਬਦ 'ਚ ਬੋਲਿਓ, ਕਿਉਂਕਿ ਥੋੜੇ ਸਮੇਂ ਦੇ ਵਿੱਚ ਬਹੁਤ ਸਤਿਕਾਰਯੋਗ ਮਹਾਂਪੁਰਖ Sant Baba ਪਿਆਰਾ Singh Ji ਸਿਰਥਲੇ ਵਾਲੇ, ਉਹ ਪਹੁੰਚ ਚੁੱਕੇ ਨੇ। ਥੋੜੇ ਸਮੇਂ ਦੇ ਵਿੱਚ ਉਹਨਾਂ ਨੇ ਆਪ ਜੀ ਦੇ ਰੂਬਰੂ ਹੋਣਾ ਹੈ, Kirtan ਦੁਆਰਾ ਨਿਹਾਲ ਕਰਨਾ ਹੈ। ਉਹਨਾਂ ਦੇ ਆਉਣ ਤੋਂ ਪਹਿਲਾਂ ਇਕਾਗਰਤਾ ਚੰਗੀ ਬਣ ਜਾਏ, ਪੰਡਾਲ ਚੰਗਾ ਭਰ ਜਾਏ, ਇਸ ਗੱਲ ਦਾ ਖਿਆਲ ਰੱਖੀਏ। ਤੇ ਕੁਝ ਸੇਵਾਦਾਰਾਂ ਨੂੰ ਬੇਨਤੀ ਹੈ, ਨੌਜਵਾਨਾਂ ਨੂੰ, ਜਿਹੜੇ ਬੱਚੇ ਬਾਹਰੇ ਖੇਡਦੇ ਫਿਰਦੇ ਨੇ ਨਾ, ਇਹਨਾਂ ਨੂੰ ਥੋੜੀ ਥੋੜੀ ਜਿਹੀ ਸੇਵਾ ਵੀ ਕਰ ਦਿਓ ਤਾਂ ਕਿ ਦੁਬਾਰੇ ਫਿਰ ਉਹ ਸ਼ਰਾਰਤ ਨਾ ਕਰਨ। ਤੇ ਹੁਣ ਇਹ ਸੇਵਾਦਾਰਾਂ ਨੂੰ, ਪ੍ਰਬੰਧਕਾਂ ਨੂੰ ਆਪ ਹੀ ਦੇਖਣਾ ਚਾਹੀਦਾ। ਹੁਣ ਅਸੀਂ ਤਾਂ ਸਟੇਜ ਤੋਂ ਉਤਰ ਕੇ ਜਾਣ ਤੋਂ ਰਹੇ ਵੀ ਜਾ ਕੇ ਅਸੀਂ ਰੋਕ ਦਈਏ। ਸੇਵਾਦਾਰਾਂ ਨੂੰ ਆਪ ਹੀ ਚਾਹੀਦਾ ਵੀ ਜਿਹੜੇ ਬੱਚੇ ਔਰ ਸਟੇਜ ਦੇ ਨੇੜੇ ਦਾ ਖਾਸ ਕਰਕੇ, ਜੇ ਖੇਡਣਾ ਬੱਚਿਆਂ ਨੇ ਦੂਰ ਚਲੇ ਜਾਣ, ਦੁਬਾਰੇ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਾ ਪਵੇ। ਸੇਵਾਦਾਰ ਇੱਧਰ ਵੀ ਥੋੜਾ ਜਿਹਾ ਧਿਆਨ ਦੇਣ। ਆਓ, Gurbani ਉਹਨਾਂ ਮਹਾਂਪੁਰਖਾਂ ਨੂੰ ਧੰਨ ਕਹਿੰਦੀ ਹੈ, ਧੰਨ Sant ਬਾਬਾ ਕਿਰਪਾ Singh ਜੀ ਮਹਾਰਾਜ ਵਰਗੇ ਮਹਾਂਪੁਰਖ, ਸ੍ਰੀਮਾਨ Sant ਬਾਬਾ Narayan Singh ਜੀ ਮਹਾਰਾਜ ਵਰਗੇ ਮਹਾਂਪੁਰਖ। Gurbani ਕੀ ਕਹਿੰਦੀ ਹੈ? ਸਾਰੇ ਪੜਿਓ ਪ੍ਰੇਮ ਨਾਲ, ਗੱਜ ਵੱਜ ਕੇ ਸ਼ਬਦ 'ਚ ਬੋਲਿਆ ਕਰੋ। ਜਿੱਥੋਂ ਤੱਕ ਬੈਠੀ ਸੰਗਤ ਸਾਰੇ ਉੱਚੀ ਆਵਾਜ਼ ਵਿੱਚ ਜਪਿਓ ਤਾਂ ਕਿ ਫਿਰ ਨੇੜੇ ਦੇ ਪਿੰਡਾਂ ਤੱਕ ਵੀ ਆਵਾਜ਼ ਜਾਵੇ, ਪਤਾ ਲੱਗੇ ਵੀ ਦੀਵਾਨ ਲੱਗਿਆ ਹੋਇਆ ਹੈ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਖਜ਼ਾਨਾ ਹਰ ਕੇ
ਬਾਬਾ
ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਖਜ਼ਾਨਾ ਹਰ ਕੇ
ਵਾਹਿਗੁਰੂ।
ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਹਾਂਜੀ, ਵੱਡੇ ਭਾਗ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਓ ਵੱਡੇ ਭਾਗ ਜੀ ਓ ਸਾਧੂਆਂ ਦੇ, ਓ ਵੱਡੇ ਭਾਗ ਜੀ ਸਾਧੂਆਂ ਦੇ। ਵੱਡੇ ਭਾਗ ਨੇ ਸਾਧੂਆਂ ਦੇ, ਓ
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ, ਓ ਵੱਡੇ ਭਾਗ ਜੀ ਸਾਧੂਆਂ ਦੇ।
ਓ ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਓ ਸਾਧੂਆਂ ਦੇ, ਆ ਵੱਡੇ ਭਾਗ ਜੀ ਓ ਸਾਧੂਆਂ ਦੇ। ਜੀ ਵੱਡੇ ਭਾਗ ਜੀ ਓ ਸਾਧੂਆਂ ਦੇ।
ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਖਜ਼ਾਨਾ ਹਰ ਕੇ ਨਾਮ ਦਾ, ਖਜ਼ਾਨਾ ਹਰ ਕੇ ਨਾਮ ਦਾ। ਵੱਡੇ ਭਾਗ ਸਾਧੂਆਂ ਦੇ, ਜਿਨ੍ਹਾਂ ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਓ ਜਿਨ੍ਹਾਂ ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਭਾਗ ਚੜੇ ਹਰ Sant ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ ਰਾਮ ਹਰ ਜਨ ਕੇ ਹਉ ਬਲ ਜਾਈ, ਕਿਸ ਹੰਕਾਰ ਕਰ ਚਬਰ ਤੁਮਾਵਾ।
ਚਰਨ ਧੂਰ ਮੁਖ ਲਾਈ। ਸੋ ਆਓ, ਬਹੁਤ ਸਤਿਕਾਰਯੋਗ ਮਹਾਂਪੁਰਖ, ਬੜੇ ਸੁਰੀਲੇ ਕੀਰਤਨੀਏ, ਅੱਜ ਜਿਨ੍ਹਾਂ ਦਾ ਵਿਸ਼ਵ ਭਰ ਦੇ ਵਿੱਚ ਨਾਮ ਹੈ, ਬਹੁਤ ਸਤਿਕਾਰਯੋਗ ਮਹਾਂਪੁਰਖ Sant ਬਾਬਾ ਪਿਆਰਾ Singh ਜੀ ਸਿਰਥਲੇ ਵਾਲੇ, ਉਹ ਪਹੁੰਚ ਚੁੱਕੇ ਨੇ ਸਟੇਜ ਦੇ ਉੱਤੇ। ਸਾਰੀ ਨਗਰ ਪੰਚਾਇਤ ਵੱਲੋਂ ਔਰ ਸਾਡੇ ਸਾਰੇ ਇਲਾਕੇ ਵੱਲੋਂ ਔਰ ਜਥੇ ਵੱਲੋਂ ਮਹਾਂਪੁਰਖਾਂ ਨੂੰ ਜੀ ਆਇਆਂ ਨੂੰ, ਔਰ, ਔਰ ਇਸ ਹਲਕੇ ਦੇ ਵਿਧਾਇਕ ਸਾਹਿਬ ਸਰਦਾਰ ਗੁਰਦੇਵ Singh ਜੀ ਮਾਨ ਸਾਹਿਬ ਦੇ ਮਾਨ ਜੀ, ਉਹ ਵੀ ਉਚੇਚੇ ਤੌਰ ਤੇ ਸਮਾਗਮ ਵਿੱਚ ਹਾਜ਼ਰੀ ਭਰਨ ਦੇ ਲਈ ਹੋਰ ਵੀ ਪਤਵੰਤੇ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਨੇ, ਜੀ ਆਇਆਂ ਨੂੰ। ਸੋ ਬੇਨਤੀ ਹੈ ਕਿ ਸੰਗਤ ਜੋ ਪ੍ਰਸ਼ਾਦਾ ਪਾਣੀ ਛਕ ਰਹੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਪੰਡਾਲ ਦੇ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ, ਕਿਉਂਕਿ ਮਹਾਂਪੁਰਖ ਆਪਣੇ ਨਿਰਧਾਰਤ ਸਮੇਂ ਦੇ ਮੁਤਾਬਕ ਪਹੁੰਚ ਚੁੱਕੇ ਨੇ। ਵੱਧ ਤੋਂ ਵੱਧ ਸੰਗਤਾਂ ਨੇ ਲਾਹਾ ਲੈਣਾ ਹੈ। ਸੋ ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਜੀ। ਸਾਰੀਆਂ ਸੰਗਤਾਂ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠੀ ਸੰਗਤ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਏ, ਹਰ ਸਿਉ ਲੈਨ ਮਿਲਾਏ। ਅਤਿ ਸਤਿਕਾਰਯੋਗ ਸ਼੍ਰੀਮਾਨ Sant ਬਾਬਾ ਨਰੈਣ Singh ਜੀ Moni, ਉਹਨਾਂ ਦੀ ਮਿੱਠੀ ਅਤੇ ਨਿੱਘੀ ਯਾਦ ਦੇ ਵਿੱਚ ਹਰ ਸਾਲ ਗੁਰਮਤਿ ਸਮਾਗਮ ਨਗਰ ਫਰੀਦਪੁਰ ਇਲਾਕੇ ਦੀਆਂ ਸੰਗਤਾਂ ਵੱਲੋਂ ਕਰਵਾਇਆ ਜਾਂਦਾ ਹੈ। ਅੱਜ ਤੀਸਰੇ ਪਹਿਰ ਦੇ ਅਖੀਰਲੇ ਦੀਵਾਨ ਦੀ ਸਮਾਪਤੀ ਵੱਲ ਆਪਾਂ ਵੱਧ ਰਹੇ ਹਾਂ। ਕੱਲ੍ਹ ਵੀ ਬਾਬਾ ਦਰਸ਼ਨ Singh ਜੀ ਬਾਠਾਂ ਵਾਲੇ, Sant ਬਾਬਾ Ranjit Singh ਜੀ ਢਿੰਗੀ ਵਾਲੇ ਤੇ ਇੱਕ ਤਰੀਕ ਨੂੰ ਲਾਹੌਰਾਂ ਵਾਲੇ ਮਹਾਂਪੁਰਖਾਂ ਨੇ ਰਸ ਭਿੰਨਾ Kirtan ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੋ ਅੱਜ ਸਤਿਕਾਰਯੋਗ ਬਾਬਾ ਅਮਰਜੀਤ Singh ਜੀ, ਕਿਉਂਕਿ ਜੋ ਇਹ ਸਮਾਗਮ ਹੈ ਇਹਨਾਂ ਦੇ ਦਿਨ ਰਾਤ ਇੱਕ, ਭਾਈ ਲੈਤੀ ਜੀ, ਸਾਰੇ ਨੌਜਵਾਨ, ਕਿਹਦਾ ਕਿਹਦਾ ਨਾਮ ਲਵਾਂ, ਬੜੀ ਲੰਬੀ ਲਿਸਟ ਹੈ। ਸੋ ਇਹਨਾਂ ਨੇ ਦਿਨ ਰਾਤ ਕਰਕੇ ਇੱਕ ਕਰਕੇ ਇਸ ਪ੍ਰੋਗਰਾਮ ਨੂੰ ਸਿਰੇ ਚਾੜਿਆ। ਸੋ NarayanSar ਟੀਵੀ ਜਰਗੜੀ ਵਾਲੇ ਉਚੇਚੇ ਤੌਰ ਤੇ ਇਸ ਸਮਾਗਮ ਦੀ ਰਿਕਾਰਡਿੰਗ ਕਰ ਰਹੇ ਨੇ। YouTube channel ਤੇ ਜਾਓ, ਨਰੈਣਸਰ ਭਰੋ, ਜਿੰਨੇ ਮਹਾਂਪੁਰਖਾਂ ਦੇ ਦੀਵਾਨ ਨੇ, Sant ਬਾਬਾ ਨਰੈਣ Singh ਜੀ Moni, ਉਹਨਾਂ ਦੇ ਸਾਰੇ ਦੀਵਾਨ ਆਪ ਜੀ ਸੁਣ ਸਕਦੇ ਹੋ। ਸੋ ਆਓ ਮੈਂ ਬੇਨਤੀ ਕਰਾਂ ਅਤਿ ਸਤਿਕਾਰਯੋਗ Sant ਬਾਬਾ ਪਿਆਰਾ Singh ਜੀ ਮੇਰੇ ਛੋਟੇ ਭਰਾ ਨੇ, ਸੋ ਪਹੁੰਚੇ ਨੇ। ਸੋ ਉਹਨਾਂ ਦਾ ਇਸ ਨਗਰ ਵੱਲੋਂ ਜੀ ਆਇਆਂ ਆਖਿਆ ਜਾਂਦਾ। ਉੱਥੇ ਨਾਲ ਹੀ ਹਲਕੇ ਦਾ ਮਾਣ ਸਰਦਾਰ ਗੁਰਦੇਵ Singh ਜੀ ਮਾਨ, ਸੋ ਬੜੇ ਸਤਿਕਾਰਯੋਗ ਨੇ, ਬੜੇ ਮਿੱਠ ਬੋਲੜੇ ਨੇ। ਸੋ ਮੈਂ ਬੇਨਤੀ ਕਰਾਂ ਦੋ ਮਿੰਟ ਵਾਸਤੇ ਸਟੇਜ ਤੇ ਆਉਣ, ਉਸ ਤੋਂ ਬਾਅਦ ਜੋ ਅਗਲਾ ਸਮਾਂ ਉਹ ਆਪਾਂ ਮਹਾਂਪੁਰਖਾਂ ਤੋਂ ਸਰਵਣ ਕਰਾਂਗੇ। ਗੁਰਦੇਵ Singh ਜੀ ਮਾਨ।
ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਫਰੀਦਪੁਰ ਦੇ ਵਿੱਚ ਹਰੇਕ ਸਾਲ Sant ਬਾਬਾ Narayan ਦਾਸ Moni ਜੀ ਹੋਰਾਂ ਦਾ ਦਿਨ ਮਨਾਇਆ ਜਾਂਦਾ, ਉਹਨਾਂ ਦੀ ਯਾਦ ਮਨਾਈ ਜਾਂਦੀ ਹੈ ਔਰ ਨੌਜਵਾਨ ਸਾਥੀ ਮਿਲ ਕੇ ਸਾਰੇ ਇਸ ਇਲਾਕੇ ਦੀ ਸੰਗਤ ਉਪਰਾਲਾ ਕਰਦੀ ਹੈ। ਬਹੁਤ ਚੰਗੀ ਗੱਲ ਹੈ, ਕਿਉਂਕਿ ਅੱਜ ਦੇ ਇਸ ਸਮੇਂ ਦੇ ਵਿੱਚ ਬਾਕੀ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਜੀ, ਪਰ ਸਤਸੰਗ ਨਹੀਂ ਮਿਲਦਾ। ਜਿਨ੍ਹਾਂ ਨੂੰ ਸਤਸੰਗ ਮਿਲਦਾ ਉਹ ਭਾਗਾਂ ਵਾਲੇ ਨੇ। ਸਤਸੰਗ ਦੇ ਵਿੱਚ ਆ ਜਾਣਾ ਵੱਡੀ ਗੱਲ ਹੈ ਜੀ, ਪਰ ਸਤਸੰਗ ਦੇ ਵਿੱਚੋਂ ਝੋਲੀਆਂ ਭਰ ਕੇ ਲੈ ਜਾਣਾ ਉਸ ਤੋਂ ਵੀ ਵੱਡੀ ਗੱਲ ਹੈ। ਇਕੱਲਾ ਹਾਜ਼ਰੀ ਨਹੀਂ, ਉਹ ਵਚਨ ਜਿਹੜੇ ਸਟੇਜ ਤੋਂ ਆਉਂਦੇ ਆ ਗੁਰੂ ਮਹਾਰਾਜ ਦੀ Gurbani ਦੇ ਜ਼ਰੀਏ, Katha ਦੇ ਜ਼ਰੀਏ, ਸਾਨੂੰ ਅਪਣਾ ਕੇ ਆਪਣਾ ਜੀਵਨ ਹੋਰ ਵਧੀਆ ਕਰਨਾ ਚਾਹੀਦਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ, ਮੇਰੇ ਛੋਟੇ ਵੀਰ ਲੈਪੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਫਰੀਦਪੁਰ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੈਂ ਪੁੱਛ ਰਿਹਾ ਸੀ, ਮੈਂ ਕਿਹਾ ਬਾਬਾ Ranjit Singh ਜੀ Tpa Draj ਵਾਲੇ ਆਏ ਨਹੀਂ? ਕਹਿੰਦੇ ਜੀ ਪਟਨਾ Sahib ਗਏ ਹੋਏ ਨੇ। ਤੇ ਜਦੋਂ ਵੀ ਕੋਈ ਸਮਾਗਮ ਹੁੰਦਾ, ਪਤਾ ਹੁੰਦਾ Baba ਜੀ ਆ ਰਹੇ, ਮਨ ਦੇ ਵਿੱਚ ਬੜਾ ਚਾਅ ਹੁੰਦਾ ਜੀ, ਐ ਹੁੰਦਾ ਜਿਵੇਂ ਆਪਣਿਆਂ ਨੂੰ ਮਿਲਦੇ ਹੋਈਏ। ਔਰ ਜਦੋਂ ਪਤਾ ਲੱਗਿਆ ਬਾਬਾ ਪਿਆਰਾ Singh ਜੀ ਆ ਰਹੇ ਨੇ, ਤਾਂ ਰੂਹ ਹੋਰ ਗਦਗਦ ਹੋ ਗਈ। ਦੋਨ ਇਹਨਾਂ ਦਾ ਬਹੁਤ ਚਰਚਿਤ ਔਰ ਦੁਨੀਆ ਭਰ ਦੇ ਵਿੱਚ ਪਾਪੂਲਰ ਹੋਇਆ, ਮੁਖ ਦੁਨੀਆ ਮੋੜ ਲਵੇ ਦਾਤਾ ਤੂੰ ਮੁਖੜਾ ਨਾ ਮੋੜੀ, ਬਹੁਤ ਪ੍ਰਸਿੱਧ ਹੋਇਆ। ਸੋ ਸਰਵਣ ਕਰਾਂਗੇ ਅੱਜ ਔਰ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਹਮੇਸ਼ਾ ਅਸ਼ੀਰਵਾਦ ਦੀ ਤਾਂਘ ਦੇ ਵਿੱਚ ਹੈ ਤੇ ਸਾਰੀ ਸਮੂਹ ਸੰਗਤ ਦਾ, ਸਮੁੱਚੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਬੇਨਤੀ ਕਰਾਂ ਸਮੁੱਚੇ ਨਗਰ ਵੱਲੋਂ ਸਰਦਾਰ ਗੁਰਦੇਵ Singh ਜੀ ਮਾਨ, ਉਹਨਾਂ ਨੂੰ ਗੁਰੂ ਦੀ ਬਖਸ਼ਿਸ਼ ਸਰੋਪਾ, ਕਿਉਂਕਿ ਰੁਝੇਵੇਂ ਬੜੇ ਨੇ, ਇਲੈਕਸ਼ਨ ਦਾ ਦੌਰ ਹੈ। ਬੋਲੇ ਸੋ ਨਿਹਾਲ। ਸੋ ਆਓ ਸਤਿਕਾਰਯੋਗ Sant ਬਾਬਾ ਪਿਆਰਾ Singh ਜੀ ਸਿਰਥਲੇ ਵਾਲੇ, ਉਸ ਤੋਂ ਬਾਅਦ ਸਤਿਕਾਰਯੋਗ Sant ਬਾਬਾ Ranjit Singh ਜੀ, ਉਹਨਾਂ ਦਾ ਜਥਾ ਉਹ ਵੀ ਪਹੁੰਚ ਚੁੱਕਿਆ ਹੈ। ਸੋ Baba ਜੀ ਤੋਂ ਬਾਅਦ ਉਹ ਵੀ ਹਾਜ਼ਰੀ ਭਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਗੁਰੂ ਕਾ ਲੰਗਰ ਛਕ ਲਿਆ, ਇੱਧਰ ਉੱਧਰ ਘੁੰਮਦੇ ਫਿਰਦੇ ਹੋ, ਸਤਿਗੁਰਾਂ ਦੀ ਪਾਵਨ ਹਜ਼ੂਰੀ ਚ ਆਓ। ਬਹੁਤ ਕੀਮਤੀ ਸਮਾਂ ਹੈ, ਕਿੱਥੋਂ ਕਿੱਥੋਂ ਸੰਗਤਾਂ ਆਈਆਂ ਨੇ ਚੱਲ ਕੇ ਤੁਹਾਡੇ ਨਗਰ ਦੇ ਵਿੱਚ, ਪਰ ਫਰੀਦਪੁਰ ਵਾਲਿਆਂ ਦੇ ਨਹੀਂ ਪਹੁੰਚੇ, ਬਾਹਰਲੇ ਪਿੰਡਾਂ ਦੇ ਆ ਗਏ। ਸੋ ਬੇਨਤੀ ਹੈ ਫਰੀਦਪੁਰ ਵਾਲਿਓ, ਸਾਲ ਬਾਅਦ ਇਹ ਸਮਾਗਮ ਆਉਂਦਾ, ਤੁਸੀਂ ਤਾਂ ਪਹਿਲਾਂ ਆ ਜਾਇਆ ਕਰੋ, ਆਜੋ, ਬਹੁਤ ਦੂਰ ਤੱਕ ਆਵਾਜ਼ ਜਾਂਦੀ ਹੈ। ਸੋ ਮੈਂ ਬੇਨਤੀ ਕਰਾਂ, Sant ਬਾਬਾ ਪਿਆਰਾ Singh ਜੀ ਸਿੱਥਲੇ ਵਾਲੇ ਸਾਢੇ ਨੌ ਵਜੇ ਤੱਕ ਆਪ ਜੀ ਨਾਲ ਗੁਰੂ ਕੇ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।